ਦਾਸ ਤੁਹਾਨੂੰ ਬਾਣੀ ਨਾਲ ਜੋੜਨਾ ਚਾਹੁੰਦਾ, ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ ਚਾਹੁੰਦਾ। ਮੇਰੀ ਬੇਨਤੀ ਤੁਹਾਡਾ ਧਿਆਨ ਨਾਲ ਸੁਣਨਾ। ਜਿਹੜੀਆਂ ਚੌਂਕੀਆਂ ਆਪਾਂ ਗੁਰੂ ਗ੍ਰੰਥ ਸਾਹਿਬ ਦੀਆਂ ਭਰਨੀਆਂ, ਕਿਸੇ ਬੰਦੇ ਦੀਆਂ ਨਹੀਂ ਭਰਨੀਆਂ। ਸੱਤ ਐਤਵਾਰ ਤੁਹਾਨੂੰ ਕਿਉਂ ਕਹੀਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬਹਿ ਕੇ ਕੀਰਤਨ ਸੁਣੋ? ਮਹਾਰਾਜ ਕਹਿੰਦੇ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਐਸਾ ਕੀਰਤਨ ਕਰ ਮਨ ਮੇਰੇ ਈਹਾ ਊਹਾ ਜੋ ਕਾਮ ਤੇਰੇ। ਜਿਹੜਾ ਕੀਰਤਨ ਹੈ ਸਾਧ ਸੰਗਤ, ਇਹਦੇ ਨਾਲ ਸਾਰੇ ਦੁੱਖ ਦੂਰ ਹੁੰਦੇ। ਕਿਸੇ ਬੰਦੇ ਦੀ ਆਪਾਂ ਹਾਜ਼ਰੀ ਨਹੀਂ ਭਰਾਉਣੀ, ਹਾਜ਼ਰੀ ਗੁਰੂ ਨਾਨਕ ਦੇ ਘਰ ਦੀ। ਜੇ ਸੱਤ ਐਤਵਾਰ ਕੀਰਤਨ ਸੁਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੀ ਹਜ਼ੂਰੀ, ਉਹਨਾਂ ਦੀ ਗੋਦ ਵਿੱਚ ਬਹਿ ਕੇ ਸੱਤ ਐਤਵਾਰ ਆਪਣੇ ਦੁੱਖ ਦੂਰ ਹੋ ਸਕਦੇ। ਜੇ ਆਪਾਂ ਸਾਰੀ ਉਮਰ ਜੁੜੀਏ, ਦੁੱਖ ਨਹੀਂ ਦੂਰ ਹੋਣਗੇ।